ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪ੍ਰੀਤਮਨੰਦ ਸਿੰਘ ਭੱਟੀ। ਅੱਜ ਆਏ ਹਾਂ ਪਿੰਡ ਰਡਿਆਲਾ। ਰਡਿਆਲਾ ਆਈਟੀਆਈ ਵਿੱਚ ਰੋਜ਼ਗਾਰ ਮੇਲਾ ਲਾਇਆ ਗਿਆ ਹੈ। ਰੋਜ਼ਗਾਰ ਮੇਲਾ ਕੁੜੀਆਂ ਲਈ ਹੀ ਹੈ। ਆਓ ਸੁਣੀਏ ਪ੍ਰਿੰਸੀਪਲ ਮੈਡਮ ਕੀ ਕਹਿੰਦੇ ਹੈ। ਐਮਸੀ ਸ਼ਿਵਾਨੀ ਚੱਢਾ ਜੀ ਵੀ ਉਰੇ ਮੁੱਖ ਮਹਿਮਾਨ ਦੇ ਤੌਰ ਤੇ ਆਏ।
ਥੋੜਾ ਨੇੜੇ ਹੋ ਜਾਓ ਮੈਮ, ਥੋੜਾ ਜਿਹਾ ਹੋਰ।
ਔਰ ਜ਼ੀਰਕਪੁਰ ਤੋਂ ਆਏ ਔਰ ਇਹਨਾਂ ਦੀ ਨਾ ਸਾਡੀਆਂ ਸੱਤ ਕੰਪਨੀਆਂ ਆਈਆਂ ਹੋਈਆਂ। ਟਾਈਨੋਰ ਹੈਗੀ ਹੈ, ਸਵਰਾਜ ਔਰ
ਆਹ ਕੁਰਸੀਆਂ ਇੱਧਰ ਆ ਜਾਓ, ਖੜ੍ਹ ਜਾਓ। ਹਾਂਜੀ, ਇੱਥੇ ਨੂੰ।
ਮੈਮ, ਇਹ ਜੌਬ ਫੇਅਰ ਜਿਹੜਾ ਆਪਾਂ ਲਗਾ ਰਹੇ ਨਾ, ਸਾਨੂੰ ਸੈਂਟਰ ਗਵਰਨਮੈਂਟ ਵੱਲੋਂ ਬੋਲਿਆ ਜਾਂਦਾ ਹੈ, ਲੇਕਿਨ ਜਿਹੜੇ ਸਾਡੇ ਡਾਇਰੈਕਟਰ ਸਾਹਿਬ ਨੇ ਔਰ ਸਾਡੇ ਏਡੀਆਈਟੀ ਨੇ, ਜਿਹੜੇ ਐਡੀਸ਼ਨਲ ਡਾਇਰੈਕਟਰ ਹੈ, ਉਹਨਾਂ ਦੇ ਮਿਹਨਤ ਦੇ ਸਦਕਾ ਅਸੀਂ ਇਹ ਲਗਾ ਪਾਉਂਦੇ ਹਾਂ। ਜਦ ਤੱਕ ਸਾਨੂੰ ਉਹ ਸਪੋਰਟ ਨਹੀਂ ਕਰਦੇ ਜਾਂ ਸਾਨੂੰ ਹੱਲਾਸ਼ੇਰੀ, ਅਸੀਂ ਨਹੀਂ ਲਗਾ ਸਕਦੇ।
और क्या है, आपने कभी उनसे बात करी है इस सिलसिले में?
ਹਾਂਜੀ, ਉਹਨਾਂ ਨੇ ਦੱਸਿਆ ਸੀਗਾ ਕਿ ਇਸ ਤਰ੍ਹਾਂ ਕੰਮ।
कोई बात नहीं, आप एक बार उन्हें खुद भी बोलेंगे कि वो खुद भी आएंगे, आपके साथ हैं। पहला दिन जब वो आप ज्वाइन करोगे तो हम चाहेंगे।
ਬਹੁਤ ਅੱਛੀ ਗੱਲ ਹੈ।
ਮੈਡਮ, ਆਪਣੇ ਖਰੜ 'ਚ ਕਿਸੇ ਦਾ ਨਹੀਂ ਬੱਚਾ ਹੈ ਨਾ। ਅੱਜ ਕੰਪਨੀ ਆਈ ਹੈ ਮੈਡਮ, ਉਹ ਵੀ ਗਰਲਸ ਲੈ ਕੇ ਜਾ ਰਹੀ ਹੈ। ਟਾਈਨੋਰ ਕੰਪਨੀ ਆਈ ਹੈ, ਉਹ ਵੀ ਕਹਿੰਦੀ ਅਸੀਂ ਗਰਲਸ ਹੀ ਲੈਣੀ ਹੈ। ਇਹ ਜਿੰਨੇ ਬੱਚੇ ਆ, ਹਨਾ। ਔਰ ਵੀਰਾ ਕਲੋਥਿੰਗਸ ਆਈ ਹੈ, ਬੜੀ ਹਾਈ ਮਤਲਬ ਕਿ ਫੈਸ਼ਨ ਕੱਪੜੇ ਬਣਾਉਂਦੀ ਹੈ, ਉਹ ਵੀ ਬੱਚਿਆਂ ਨੂੰ ਹੀ, ਕੁੜੀਆਂ ਨੂੰ ਹੀ ਲੈ ਕੇ ਜਾ ਰਹੀ। ਮੈਂ ਹੁਣ ਤੁਹਾਨੂੰ ਦਿਖਾਵਾਂ। ਤੇ ਇਹ ਪਲੱਸ ਮੇਰੇ ਖਿਆਲ ਤਾਂ ਜ਼ੀਰਕਪੁਰ ਦੇ ਆਏ ਨਾ ਬੱਚੇ ਵਿੱਚ, ਜ਼ੀਰਕਪੁਰ ਤੋਂ ਹੈ ਸਰ, ਔਰ ਨਾਲੇ ਮੋਹਾਲੀ ਤੋਂ ਹੈਗੇ ਹੈ, ਖਰੜ ਦੇ ਵੀ।
ਸਾਹਿਬ, ਅੱਜ ਜਿਹੜਾ ਹੈ ਉਰੇ ਆਈਟੀਆਈ ਦੇ ਵਿੱਚ ਜਿਹੜਾ ਹੈ ਉਰੇ ਰੋਜ਼ਗਾਰ ਮੇਲਾ ਲੜਕੀਆਂ ਦੇ ਖਾਤਰ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ? ਕਿੰਨਵਾਂ ਮੇਲਾ ਹੈ ਜੀ ਇਹ?
ਸਰ, ਇਹ ਫਸਟ ਟਾਈਮ ਖਰੜ 'ਚ ਲੱਗਿਆ ਸਰ, ਗਵਰਨਮੈਂਟ ਆਈਟੀਆਈ ਖਰੜ ਐਟ ਰਡਿਆਲੇ 'ਚ ਫਸਟ ਟਾਈਮ ਲੱਗਿਆ ਹੈ। ਔਰ ਜਿਹੜੇ ਸਾਡੇ ਡਾਇਰੈਕਟਰ ਸਰ ਹੈ, ਉਹਨਾਂ ਔਰ ਏਡੀਆਈਟੀ ਸਰ ਦੀ ਐਫਰਟਸ ਨਾਲ ਲੱਗਿਆ, ਨਾਲੇ ਜਿਹੜੇ ਮੈਡਮ ਦੀ ਹੱਲਾਸ਼ੇਰੀ ਹੈ, ਉਹ ਤੇ ਬਸ ਸਾਨੂੰ ਕਹਿੰਦੇ ਆ ਨਾ ਚਾਰ ਚੰਦ ਲਗਾਉਣ ਵਾਲੀ ਗੱਲ ਹੈ। ਤੇ ਅਸੀਂ ਗਰਲਸ ਨੂੰ ਰੋਜ਼ਗਾਰ ਦੇ ਰਹੇ ਹਾਂ ਔਰ ਸਾਡਾ ਮਤਲਬ ਕਿ ਖਰੜ ਦੇ ਵਿੱਚ ਜਿੱਦਾਂ ਸਾਡੀ ਬੇਟੀਆਂ ਹੈ, ਉਹ ਦੂਰ ਨਹੀਂ ਜਾ ਸਕਦੀਆਂ, ਇਸ ਲਈ ਅਸੀਂ ਕੰਪਨੀਆਂ ਨੂੰ ਆਈਟੀਆਈ ਦੇ ਵਿੱਚ ਹੀ ਬੁਲਾਇਆ ਤਾਂ ਕਿ ਉਹਨਾਂ ਦੀ ਪਲੇਸਮੈਂਟ 100% ਹੋ ਸਕੇ, ਬੱਚੇ ਖੁੱਲ੍ਹ ਕੇ ਗੱਲਾਂ ਕਰ ਸਕਣ, ਆਪਣੀ ਕਿਊਰੀਜ਼ ਕਲੀਅਰ ਕਰ ਸਕਣ। ਸਰ, ਹੁਣ ਜਿੱਦਾਂ ਟਾਈਨੋਰ ਆਈ ਹੈ ਸਾਡੇ ਕੋਲ, ਉਹ 100% ਗਰਲਸ ਲੈ ਕੇ ਜਾਏਗੀ ਔਰ 100% ਪਲੇਸਮੈਂਟ ਹੋਏਗੀ। ਸਵਰਾਜ ਹੈ, ਮੋਟਰਸ ਹੈ, ਉਹਨਾਂ ਨੇ ਵੀ ਸਾਰਾ ਆਹੀ ਲੈ ਕੇ ਜਾਣਾ ਹੈ। ਗਰਲਸ ਨੂੰ ਹੀ ਕਰ ਰਹੇ ਆ ਪ੍ਰਮੋਟ ਅਸੀਂ। ਫਿਰ ਵੀਰਾਜ਼ ਕਲੋਥਸ ਵਾਲੇ ਆ ਰਹੇ ਆ, ਫੈਸ਼ਨ ਤੋਂ ਰਿਲੇਟਡ ਨੇ, ਉਹ ਵੀ ਗਰਲਸ ਨੂੰ ਲੈ ਕੇ ਜਾ ਰਹੇ ਆ। ਪਾਰਲਰਸ ਦੀਆਂ ਦੋ ਤਿੰਨ ਟ੍ਰੇਡਸ ਆਈਆਂ ਸਾਡੇ ਕੋਲ ਜੌਬਸ ਵਾਸਤੇ, ਉਹਨਾਂ ਦੇ ਵੀ।
ਤੇ ਕਿੰਨੇ ਕੋਰਸ ਕਰਾਏ ਜਾਂਦੇ ਨੇ ਜੀ ਉਰੇ?
ਸਰ, ਇੱਥੇ ਚਾਰ ਕੋਰਸ ਕਰਾਏ ਜਾਂਦੇ ਨੇ। ਇੱਕ ਤੇ ਸਾਡਾ ਕੰਪਿਊਟਰ ਤੋਂ ਰਿਲੇਟਡ ਹੈ ਕੋਪਾ ਦਾ, ਔਰ ਇੱਕ ਸਟਿਚਿੰਗ ਦਾ ਜਿਹਨੂੰ ਸੂਇੰਗ ਟੈਕਨੋਲੋਜੀ ਕਿਹਾ ਜਾਂਦਾ ਹੈ, ਇੱਕ ਸਾਡਾ ਕਢਾਈ ਦਾ ਜਿਹਦੇ ਵਿੱਚ ਮਸ਼ੀਨਰੀ, ਬਲੌਕ ਪ੍ਰਿੰਟ, ਟਾਈ ਡਾਈ, ਕਾਫੀ ਵਾਸਟ ਸਿਲੇਬਸ ਹੈ, ਐਸਓਟੀ ਜਿਹਨੂੰ ਕਹਿੰਦੇ ਸਰਫੇਸ ਔਰਨਾਮੈਂਟ, ਔਰ ਇੱਕ ਪਾਰਲਰ ਦਾ ਕੋਰਸ ਹੈ ਸਾਡਾ ਜਿਹਦੇ ਵਿੱਚ ਬੱਚਿਆਂ ਨੂੰ ਹੇਅਰ, ਬਿਊਟੀ, ਨੇਲ ਆਰਟ ਸਭ ਕੁਝ ਡਿਟੇਲ 'ਚ ਕਰਾਇਆ ਜਾਂਦਾ ਹੈ।
ਤੇ ਹੋਰ ਕੋਈ ਨਵਾਂ ਕੋਰਸ ਲਿਆਣੇ ਦੀ ਨਹੀਂ ਸੋਚੀ ਉਰੇ ਜੀ?
ਸਰ, ਅਸੀਂ ਰਿਕੁਐਸਟ ਪਾਈ ਹੋਈ ਹੈ ਕਿਉਂਕਿ ਇਹ ਜਿਹੜੀ ਬਿਲਡਿੰਗ ਹੈ ਨਾ ਸਾਡੀ, ਇਹ ਸਾਨੂੰ ਡੋਨੇਟ ਕੀਤੀ ਹੋਈ ਹੈ ਸਰਕਾਰ, ਮਤਲਬ ਕਿ ਕਾਫੀ ਚਿਰ ਪਹਿਲੇ, ਬਟ ਇਹ ਬਿਲਡਿੰਗ ਸਾਡੇ ਨਾਮ ਨਹੀਂ ਹੋ ਰਹੀ, ਇਸ ਲਈ ਅਸੀਂ ਇਸ ਤੇ ਜ਼ਿਆਦਾ ਕੰਸਟਰਕਸ਼ਨ ਵਗੈਰਾ ਕਰ ਨਹੀਂ ਰਹੇ। ਸਾਡੇ ਉੱਚ ਅਧਿਕਾਰੀ ਲੱਗੇ ਹੋਏ ਆ, ਪਰ ਸਰ, ਅਸੀਂ ਮੀਡੀਆ ਦੇ ਥਰੂ ਇਹ ਰਿਕੁਐਸਟ ਕਰਨਾ ਚਾਹੁੰਦੇ ਆ ਵੀ ਪਲੀਜ਼ ਇਹ ਬਿਲਡਿੰਗ ਸਾਡੇ ਨਾਮ ਕਰ ਦਿੱਤੀ ਜਾਏ ਤਾਂ ਕਿ ਕੁੜੀਆਂ ਦਾ ਜਿਹੜਾ ਖਰੜ ਆਈਟੀਆਈ ਹੈ ਪੱਕੀ ਹੋ ਸਕੇ ਔਰ ਅਸੀਂ ਹੋਰ ਟ੍ਰੇਡਾਂ ਲੈ ਕੇ ਆ ਸਕੀਏ ਬੱਚਿਆਂ ਵਾਸਤੇ।
ਕਿੰਨੇ ਕੁ ਬੱਚਿਆਂ ਨੂੰ ਜਿਹੜੇ ਆ ਉਰੇ ਅੱਜ ਰੋਜ਼ਗਾਰ ਮੁਹੱਈਆ ਕਰਵਾਇਆ?
ਸਰ, ਅੱਜ ਮੇਰੇ ਕੋਲ ਕਰੀਬ 250, 275 ਬੱਚਾ ਇਸ ਟਾਈਮ ਆ ਚੁੱਕਿਆ ਹੈ ਤੇ ਇਹਨਾਂ ਚੋਂ 50% ਦੀ ਓਕੇ ਹੋ ਗਈ ਹੈ। ਬਾਕੀਆਂ ਦਾ ਬੱਚੇ ਕੁਝ ਆਪਣੇ ਘਰ ਸਲਾਹ ਕਰਨਾ ਚਾਹੁੰਦੇ ਆ, ਸਾਡੇ ਵੱਲੋਂ ਓਕੇ ਹੈ ਸਰ।
ਤੇ ਜਿਹੜੇ ਮਾਪੇ ਹਜੇ ਵੀ ਲੜਕੀਆਂ ਔਰ ਲੜਕਿਆਂ ਦੇ ਵਿੱਚ ਭੇਦਭਾਵ ਰੱਖਦੇ ਨੇ, ਉਹਨਾਂ ਨੂੰ ਬਾਹਰ ਨਹੀਂ ਜਾਣ ਦਿੰਦੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਇਸ ਰੋਜ਼ਗਾਰ ਮੇਲੇ ਨੂੰ ਲੈ ਕੇ?
ਸਰ, ਹੁਣ ਤੇ ਕੋਈ ਮੁੰਡੇ ਕੁੜੀ 'ਚ ਕੋਈ ਫਰਕ ਹੀ ਨਹੀਂ ਰਿਹਾ ਹੈ ਨਾ। ਹੁਣ ਤੇ ਜਿਹੜੇ ਪੇਰੈਂਟਸ ਆ ਉਹ ਵੀ ਫਰਕ ਨਹੀਂ ਕਰਦੇ ਹੁਣ, ਬਲਕਿ ਪੇਰੈਂਟਸ ਵੱਧ ਤੋਂ ਵੱਧ ਆਪਣੀ ਕੁੜੀਆਂ ਨੂੰ ਆਈਟੀਆਈਆਂ ਦੇ ਕੋਰਸ ਕਰਾ ਰਹੇ ਆ, ਪੜ੍ਹਾਉਣਾ ਚਾਹ ਰਹੇ ਆ। ਔਰ ਅਸੀਂ ਕਹਾਂਗੇ ਸਰ, ਆਈਟੀਆਈ ਦੇ ਕੋਰਸ ਕਰਾਉਣ, ਕਿਉਂਕਿ ਹਰ ਚੀਜ਼ ਦੀ ਰੂਟਸ ਹੈ ਇਹ। ਐਜੂਕੇਸ਼ਨ ਕਰੋਗੇ ਨਾ ਤਾਂ ਵੀ ਤੁਹਾਨੂੰ ਟੈਕਨੀਕਲ ਕੁਆਲੀਫਿਕੇਸ਼ਨ ਚਾਹੀਦੀ ਹੁੰਦੀ ਹੈ। ਜਿੱਦਾਂ ਹੁਣ ਆਪਾਂ ਕੰਪਿਊਟਰ ਸਿੱਖਣਾ ਹੈ, ਟਾਈਪਿੰਗ ਸਿੱਖਣੀ ਹੈ, ਉਹ ਵੀ ਤਾਂ ਟੈਕਨੀਕਲ ਕੁਆਲੀਫਿਕੇਸ਼ਨ ਹੈ, ਕਿਉਂਕਿ ਜੇ ਕਲਰਕ ਲੱਗਣਾ ਤਾਂ ਵੀ ਸਾਨੂੰ ਕੋਪਾ ਆਉਣਾ ਚਾਹੀਦਾ ਨਾ।
ਕੁੜੀਆਂ ਨੂੰ ਕੀ ਕਹਿਣਾ ਚਾਹੋਗੇ ਜੀ?
ਸਰ, ਮੈਂ ਕੁੜੀਆਂ ਨੂੰ ਕਵਾਂਗੀ, ਵੱਧ ਤੋਂ ਵੱਧ ਤੁਸੀਂ ਐਜੂਕੇਸ਼ਨ ਦੇ ਨਾਲ ਟੈਕਨੀਕਲ ਐਜੂਕੇਸ਼ਨ ਜ਼ਰੂਰ ਲਓ, ਕਿਉਂਕਿ ਜਿਹੜਾ ਹੱਥ ਦਾ ਹੁਨਰ ਹੈ ਉਹ ਕਦੀ ਨਹੀਂ ਜਾਂਦਾ, ਹਮੇਸ਼ਾ ਤੁਹਾਡਾ ਸਾਥ ਦਿੰਦਾ ਹੈ। ਜਦ ਤੱਕ ਤੁਸੀਂ ਜ਼ਿੰਦਗੀ 'ਚ ਹੋ, ਲਾਈਫ 'ਚ ਹੋ, ਤੁਹਾਡੇ ਹਰ ਮੌਕੇ 'ਚ ਸਾਥ ਦੇਗਾ ਤੁਹਾਡਾ।
ਤੁਸੀਂ ਉਰੇ ਮੁੱਖ ਮਹਿਮਾਨ ਦੇ ਤੌਰ ਤੇ ਆਏ ਹੋ ਜੀ। ਇਹਦੇ ਵਿੱਚ ਬੱਚਿਆਂ ਨੂੰ ਰੋਜ਼ਗਾਰ ਜਿਹੜਾ ਮੇਲਾ ਚੱਲ ਰਿਹਾ ਹੈ, ਬੱਚੀਆਂ ਜਿਹੜੀਆਂ ਉਰੇ ਕਈ ਲੜਕੀਆਂ ਨੂੰ ਜਿਹੜਾ ਉਰੇ ਰੋਜ਼ਗਾਰ ਦਿੱਤਾ ਜਾਣਾ ਹੈ ਜੀ, ਕਈ ਕੰਪਨੀਆਂ ਆਈਆਂ ਨੇ ਉਹਨਾਂ ਨੂੰ ਹਾਇਰ ਕਰਨ ਦੇ ਲਈ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਪ੍ਰਿੰਸੀਪਲ ਮੈਮ ਦਾ ਬਹੁਤ ਬਹੁਤ ਸ਼ੁਕਰੀਆ, ਜਿਨ੍ਹਾਂ ਨੇ ਇੱਥੇ ਮੈਨੂੰ ਐਜ਼ ਅ ਚੀਫ ਗੈਸਟ ਬੁਲਾਇਆ।
Thank you ma'am, ਤੁਹਾਡਾ ਵੀ ਬਹੁਤ ਬਹੁਤ
ਹਾਂਜੀ।
ਉਸ ਤੋਂ ਬਾਅਦ ਮੈਂ ਕਹਿਣਾ ਚਾਹੂੰਗੀ ਕਿ ਇਹਨਾਂ ਨੇ ਬਹੁਤ ਵਧੀਆ ਅੱਜ ਰੋਜ਼ਗਾਰ ਮੇਲਾ ਲਗਾਇਆ ਹੈ ਕੁੜੀ, ਖਾਸ ਕਰਕੇ ਲੜਕੀਆਂ ਵਾਸਤੇ। ਜਿਹੜੇ ਜਿਹੜੇ ਪੇਰੈਂਟਸ ਆਪਣੇ ਬੱਚਿਆਂ ਨੂੰ ਅੱਗੇ ਨਹੀਂ ਵਧਣ ਦਿੰਦੇ, ਥੋੜਾ ਜਿਹਾ ਝਿਜਕਦੇ ਆ, ਕਮ ਸੇ ਕਮ ਇੱਥੇ ਆ ਕੇ ਦੇਖਣ ਕਿ ਅੱਜ ਕਿੰਨੀਆਂ ਲੜਕੀਆਂ, 250 300 ਲੜਕੀਆਂ ਆਈਆਂ ਸਿਰਫ ਜੋਬ ਵਾਸਤੇ, ਕਿਉਂਕਿ ਉਹਨਾਂ ਦੇ ਪੇਰੈਂਟਸ ਨੇ ਉਹਨਾਂ ਨੂੰ ਅੱਗੇ ਵਧਣ ਵਾਸਤੇ ਥੋੜਾ ਜਿਹਾ ਪ੍ਰੋਤਸਾਹਨ ਕੀਤਾ ਉਹਨਾਂ ਦਾ।
ਤੇ ਕੀ ਲੱਗਦਾ ਇਹੋ ਜਿਹੇ ਰੋਜ਼ਗਾਰ ਮੇਲੇ ਜਿਹੜੇ ਨੇ ਲੱਗਣੇ ਚਾਹੀਦੇ ਤਾਂ ਕਿ ਲੜਕੀਆਂ ਨੂੰ ਵੀ ਜਿਹੜਾ ਹੈ ਖੁੱਲੀ ਹਵਾ ਦੇ ਵਿੱਚ ਜੀਣ ਦਾ ਮੌਕਾ ਮਿਲੇ, ਕਿਉਂਕਿ ਲੜਕੀਆਂ ਦੇ ਉੱਤੇ ਜਿਹੜਾ ਘਰਦਿਆਂ ਦਾ ਵੀ ਦਬਾਅ ਹੁੰਦਾ, ਹਰੇਕ ਦਾ ਦਬਾਅ ਕਰਕੇ ਉਹਨਾਂ ਨੂੰ ਜਿਹੜਾ ਘਰ ਤੋਂ ਬਾਹਰ ਨਹੀਂ ਨਿਕਲਣ ਦਿੰਦੇ।
ਜੀ ਜੀ ਜੀ
ਤੇ ਅੱਜ ਜਿਹੜੇ ਰੋਜ਼ਗਾਰ ਮੇਲੇ ਇਹੋ ਜਿਹੇ ਕੀ ਲੱਗਣੇ ਚਾਹੀਦੇ ਨੇ ਜੀ ਪੰਜਾਬ 'ਚ?
ਇਹ ਲੱਗਣੇ ਚਾਹੀਦੇ ਆ, ਮੇਰੇ ਵੱਲੋਂ ਤਾਂ ਹਰ 2-3 ਮਹੀਨੇ ਬਾਅਦ, 4 ਮਹੀਨੇ ਬਾਅਦ ਜ਼ਰੂਰ ਲੱਗਣੇ ਚਾਹੀਦੇ ਹਨ, ਕਿਉਂਕਿ ਥੋੜਾ ਜਿਹਾ ਗਰਲਜ਼ ਨੂੰ ਅੱਗੇ ਵਧਣ ਵਾਸਤੇ ਪ੍ਰੋਤਸਾਹਨ ਮਿਲਦਾ ਹੈ।
ਜਿਵੇਂ ਖਰੜ ਦੀ ਆਈਟੀਆਈ ਦੇ ਵੱਲੋਂ ਰਡਿਆਲੇ ਪਿੰਡ ਦੇ ਵਿੱਚ ਜਿਹੜੀ ਆਈਟੀਆਈ ਹੈ, ਇਹ ਉਪਰਾਲਾ ਕੀਤਾ ਗਿਆ, ਇਹੋ ਜਿਹੇ ਹੋਰ ਉਪਰਾਲੇ ਇਸ ਆਈਟੀਆਈ ਵੱਲੋਂ ਹੋਣੇ ਚਾਹੀਦੇ ਨੇ?
ਜੀ, ਜ਼ਰੂਰ ਹੋਣੇ ਚਾਹੀਦੇ ਆ। ਮੈਂ ਤਾਂ ਮੈਡਮ ਨੂੰ ਕਹੂੰਗੀ ਕਿ ਮੈਡਮ, ਤੁਸੀਂ ਇਹੋ ਜਿਹੇ ਪ੍ਰੋਗਰਾਮ ਕਰਦੇ ਰਿਹਾ ਕਰੋ, ਕਿਉਂਕਿ ਥੋੜਾ ਜਿਹਾ ਗਰਲਜ਼ ਨੂੰ ਪ੍ਰੋਟੈਕਸ਼ਨ ਮਿਲਦੀ ਵੀ ਹਾਂ ਅਸੀਂ ਅੱਗੇ ਵਧੀਏ। ਕੋਈ ਹੋਰ ਵੀ ਸਾਡੇ ਵੱਲੋਂ ਵੀ ਕੋਈ ਤੁਹਾਨੂੰ ਲੋੜ ਹੈ, ਅਸੀਂ ਤੁਹਾਡੇ ਨਾਲ ਖੜੇ ਹਾਂ ਜ਼ਰੂਰ।
Thank you ma'am, thank you.
ਹਾਂਜੀ ਮੈਮ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਿਧਿਮਾ ਢਿੱਲੋਂ ਹੈ। ਸਾਡੀ ਕੰਪਨੀ ਦਾ ਨਾਮ ਵੀਰਾ ਕਲੋਥਿੰਗਸ ਹੈ। ਅਸੀਂ ਆਪਣਾ ਮੈਨੂਫੈਕਚਰਿੰਗ ਯੂਨਿਟ ਆਪ ਕ੍ਰੀਏਟ ਕੀਤਾ ਹੈ ਜੀ 2020 ਚ, ਜਦੋਂ ਕੋਵਿਡ ਆਇਆ ਸੀਗਾ। ਅੱਜ ਦੀ ਡੇਟ 'ਚ ਅਸੀਂ ਪੂਰਾ ਸਾਡੇ ਆਲਮੋਸਟ 3 ਸ਼ੋਰੂਮਸ ਬਣ ਚੁੱਕੇ ਹੈ। ਵਿਮਨ ਅਪੈਰਲਸ ਦੇ ਵਿੱਚ ਸਾਡੀ ਐਕਸਪਰਟੀਜ਼ ਹੈਗੀ ਹੈ। ਅਸੀਂ ਸਟਾਰਟ ਜਦੋਂ ਬ੍ਰਾਂਡ ਕੀਤਾ ਸੀ, ਅਸੀਂ ਆਈਟੀਆਈ ਦੇ ਬੱਚਿਆਂ ਦੇ ਨਾਲ ਹੀ ਕੀਤਾ ਸੀ। ਅੱਜ ਦੀ ਡੇਟ 'ਚ ਸਾਡੇ ਕੋਲ ਮੋਰ ਦੈਨ 50 ਆਈਟੀਆਈ ਦੀ ਗਰਲਸ ਜਿਹੜੀਆਂ ਨੇ ਜੌਬ ਕਰ ਰਹੀਆਂ ਨੇ, ਔਰ 4-4 ਸਾਲ ਹੋ ਗਏ ਬੱਚਿਆਂ ਨੂੰ ਜਿਹੜੇ ਕੰਟੀਨਿਊਟੀ 'ਚ ਸਾਡੇ ਕੋਲ ਕੰਮ ਕਰ ਰਹੇ, ਉਹਨਾਂ ਨੂੰ ਪੂਰੀ ਗਰੋਥ ਮਿਲ ਰਹੀ ਹੈ, ਸੈਲਰੀ ਵਾਈਜ਼ ਵੀ, ਹਰ ਤਰ੍ਹਾਂ ਨਾਲ। ਅੱਜ ਜਦੋਂ ਸਾਨੂੰ ਪਤਾ ਲੱਗਾ ਕਿ ਰਡਿਆਲੇ ਦੇ ਵਿੱਚ ਫੇਰ ਪਲੇਸਮੈਂਟ ਡਰਾਈਵ ਚੱਲ ਰਹੀ ਹੈ, ਮੈਮ ਨੇ ਇਨਵਾਈਟ ਕੀਤਾ ਸੀ, ਅਸੀਂ ਆਏ ਹਾਂ। ਆਲਮੋਸਟ 15 ਬੱਚੇ ਅਸੀਂ ਅੱਜ ਵੀ ਸਿਲੈਕਟ ਕਰ ਲਏ, ਕਿਉਂਕਿ ਮੇਰੇ ਕੋਲ 25 ਬੱਚਿਆਂ ਦੀ ਰਿਕੁਆਇਰਮੈਂਟ ਸੀਗੀ। ਅਸੀਂ ਯੂਨੀਫਾਰਮਸ ਦਾ ਵੀ ਅੱਗੇ ਕੰਮ ਕਰ ਰਹੇ ਹਾਂ ਸਕੂਲਸ ਦੇ ਨਾਲ, ਡਾਕਟਰਸ ਦੀ ਯੂਨੀਫਾਰਮਸ ਦਾ ਵੀ ਸਾਡਾ ਚੱਲਦਾ ਹੈ। ਸੋ ਕਾਫੀ ਅੱਗੇ ਗਰੋਥ ਹੈ, ਕਿਉਂਕਿ ਸਾਡਾ ਐਕਸਪੋਰਟ ਦਾ ਵੀ ਹੈ ਕੰਮ। ਬੇਸਿਕਲੀ ਸਾਡੀ ਕੈਨੇਡਾ ਦੇ ਵਿੱਚ ਵੀ ਅਸੀਂ ਅੱਗੇ ਯੂਨਿਟ ਓਪਨ ਕਰਨ ਲੱਗੇ ਹਾਂ। ਸੋ ਵੀਰਾ ਕਲੋਥਿੰਗਸ ਨਾਮ ਹੈ ਸਾਡੇ ਬ੍ਰਾਂਡ ਦਾ। ਸੋ ਅੱਗੇ ਵੀ ਅਸੀਂ ਜਿੰਨੇ ਵੀ ਪਲੇਸਮੈਂਟ ਡਰਾਈਵਸ ਚੱਲਣਗੇ, ਅਸੀਂ ਮੈਕਸਿਮਮ ਮੈਕਸਿਮਮ ਜਿਹੜੀ ਵਿਮਨ ਹੈਗੇ ਆ, ਉਹਨਾਂ ਨੂੰ ਸਪੋਰਟ ਕਰਦੇ ਆ। ਮੇਰੀ ਸਾਰੀ ਯੂਨਿਟ ਦੇ ਵਿੱਚ 95% ਕੁੜੀਆਂ ਨੇ ਜਿਨ੍ਹਾਂ ਨੂੰ ਅਸੀਂ ਜੌਬਸ ਦਿੱਤੀਆਂ ਨੇ। ਸਾਡੇ ਬ੍ਰਾਂਡ ਦਾ ਮੇਨ ਫੋਕਸ ਹੀ ਇਹ ਸੀਗਾ ਸ਼ੁਰੂ ਤੋਂ, ਜਦੋਂ ਮੇਰੇ ਹਸਬੰਡ ਨੇ ਬੇਸਿਕਲੀ ਇਹ ਬ੍ਰਾਂਡ ਲਾਂਚ ਕੀਤਾ ਸੀ, ਉਹਨਾਂ ਦਾ ਨਾਮ ਫਤਿਹਜੀਤ ਸਿੰਘ ਢਿੱਲੋਂ ਹੈ। ਉਹਨਾਂ ਦਾ ਫੋਕਸ ਮੇਨ ਇਹੀ ਸੀਗਾ ਕਿ ਅਸੀਂ ਜਿਹੜੀ ਵਿਮਨ ਹੈ, ਪੰਜਾਬ ਦੀ ਕੁੜੀਆਂ ਨੇ, ਉਹਨਾਂ ਨੂੰ ਨੌਕਰੀ ਪ੍ਰੋਵਾਈਡ ਕਰਨੀ ਹੈ ਤਾਂ ਕਿ ਉਹਨਾਂ ਨੂੰ ਹੋਰ ਕਿਤੇ ਨਾ ਜਾਣਾ ਪਏ।
ਬੱਚਿਆਂ ਨੂੰ ਕੀ ਸੰਦੇਸ਼ ਦਿਓਗੇ, ਬੱਚਿਆਂ ਨੂੰ ਅਪੀਲ ਕੀ ਕਰੋਗੇ? ਕਿਉਂਕਿ ਮਾਪੇ ਜਿਹੜੇ ਨੇ ਕੁੜੀਆਂ ਨੂੰ ਘਰੋਂ ਕੱਢਣ ਤੇ ਵੀ ਡਰਦੇ ਨੇ।
ਹਾਂਜੀ।
ਹਾਲਾਤ ਜਿਹੜੇ ਪੰਜਾਬ ਦੇ ਇਹੋ ਜਿਹੇ ਬਣ ਚੁੱਕੇ ਨੇ, ਤੁਹਾਨੂੰ ਪਤਾ ਹੀ ਹੈ ਕਦੇ ਬੱਚਿਆਂ ਦੇ ਨਾਲ ਕਿਆ ਕੁਝ ਹੋ ਰਿਹਾ, ਉਹਨਾਂ ਨੂੰ ਦੇਖਦੇ ਹੋਏ ਬੱਚਿਆਂ ਨੂੰ ਕੀ ਅਪੀਲ ਕਰੋਗੇ, ਉਹਨਾਂ ਦੇ ਮਾਪਿਆਂ ਨੂੰ ਕੀ ਕਹੋਗੇ?
ਨਹੀਂ ਦੇਖੋ ਜੀ, ਅਸੀਂ ਤੇ ਇਹੀ ਕਵਾਂਗੇ ਕਿ ਇਦਾਂ ਦਾ ਕੁਛ ਨਹੀਂ, ਐਡੀ ਵੀ ਨਹੀਂ ਕੋਈ ਗੱਲ ਹੈਗੀ। ਸਾਡੇ ਕੋਲ 4-4 ਸਾਲ ਹੋ ਗਏ ਬੱਚੀਆਂ ਕੰਮ ਕਰ ਰਹੀਆਂ ਨੇ, ਬਿਲਕੁਲ ਸੇਫ ਨੇ। ਅਸੀਂ ਪੂਰੀ ਜ਼ਿੰਮੇਵਾਰੀ ਵੀ ਲੈਂਦੇ ਹਾਂ ਉਹਨਾਂ ਦੀ ਕਿ ਜੇ ਸਾਡੇ ਕੋਲ ਜਿੰਨੀ ਦੇਰ ਵੀ ਉਹ ਬੱਚੇ ਹੈਗੇ ਆ, ਬਿਲਕੁਲ ਸੇਫ ਰਹਿਣਗੇ ਜਦੋਂ ਤੱਕ ਸਾਡੇ ਕੋਲ ਕੰਮ ਕਰ ਰਹੇ ਆ, ਕੋਈ ਇਦਾਂ ਦੀ ਪ੍ਰੋਬਲਮ ਨਹੀਂ ਹੈ। ਹੁਣ ਮੈਂ ਤੁਹਾਨੂੰ ਦੱਸ ਰਹੀ ਹਾਂ, ਮੇਰੇ ਕੋਲ 2020 ਚ ਅਸੀਂ ਕੋਵਿਡ 'ਚ ਇਹ ਬ੍ਰਾਂਡ ਲਾਂਚ ਕੀਤਾ ਸੀ ਬੇਸਿਕਲੀ ਫੇਸ ਮਾਸਕ ਦੇ ਨਾਲ। ਅੱਜ ਅਸੀਂ ਉਸ ਲੈਵਲ ਤੇ ਪਹੁੰਚ ਚੁੱਕੇ ਹਾਂ ਕਿ ਸਾਡੇ ਫੁੱਲ ਫਲੈਜਡ ਆਪਣੇ ਸ਼ੋਰੂਮਸ ਨੇ। ਬਾਹਰੋਂ ਕਿਤੋਂ ਅਸੀਂ ਕਦੀ ਇੱਕ ਵੀ ਚੀਜ਼ ਨਹੀਂ ਲੈਂਦੇ, ਹਰ ਚੀਜ਼ ਸਾਡੀ ਇਹੀ ਬੱਚੀਆਂ ਬਣਾ ਰਹੀਆਂ ਨੇ। ਤੁਸੀਂ ਸਾਡੇ ਪੇਜਸ ਫੋਲੋ ਕਰੋ, ਤੁਹਾਨੂੰ ਪਤਾ ਲੱਗੇਗਾ ਸਾਡੇ ਬ੍ਰਾਂਡ ਬਾਰੇ। ਸੋ
ਬੱਚਿਆਂ ਦੇ ਮਾਪੇ ਨੂੰ ਅਪੀਲ ਕੀ ਕਰੋਗੇ?
ਅਸੀਂ ਇਹੀ ਅਪੀਲ ਕਰਾਂਗੇ ਜੀ ਕਿ ਤੁਸੀਂ ਬੱਚਿਆਂ ਨੂੰ ਸਗੋਂ ਹੌਸਲਾ ਦਿਓ, ਇਦਾਂ ਦਾ ਕੋਈ ਗੱਲ ਨਹੀਂ ਹੈਗੀ। ਬੱਚਿਆਂ ਨੂੰ ਅੱਗੇ ਨੌਕਰੀਆਂ ਮਿਲਦੀਆਂ ਨੇ ਜੇ ਨੌਕਰੀ ਕੋਈ ਕਰਨਾ ਚਾਹੇ ਤੇ। ਸੋ ਆਈਟੀਆਈ ਬਹੁਤ ਵਧੀਆ ਇਸ ਚੀਜ਼ ਦੇ ਵਿੱਚ ਕਰ ਰਿਹਾ, ਪਾਰਟਿਸਿਪੇਟ ਕਰ ਰਿਹਾ, ਕਿਉਂਕਿ ਇੱਥੇ ਜ਼ਿਆਦਾਤਰ ਕੁੜੀਆਂ ਨੇ।
ਕੀ ਲੱਗਦਾ ਹੈ ਇਹੋ ਜਿਹੇ ਰੋਜ਼ਗਾਰ ਮੇਲੇ ਲੱਗਣੇ ਚਾਹੀਦੇ ਨੇ ਬੱਚਿਆਂ
ਬਿਲਕੁਲ ਜੀ, ਬਿਲਕੁਲ ਲੱਗਣੇ ਚਾਹੀਦੇ ਆ। ਇਹ ਤੇ ਮੈਨੂੰ ਲੱਗਦਾ ਹੈ ਕਿ ਹੋਰ ਕਿਤੋਂ ਅਸੀਂ ਜਾ ਕੇ ਲੱਭ ਕੇ ਲਿਆਈਏ ਆਪਣੇ ਲਈ ਸਟਾਫ, ਸੋ ਸਭ ਤੋਂ ਬੈਸਟ ਹੈ ਅਸੀਂ ਆਪਣੇ ਪੰਜਾਬ ਦੇ ਬੱਚਿਆਂ ਨੂੰ ਰੋਜ਼ਗਾਰ ਦਈਏ।
ਸਰ, ਕੀ ਨਾਮ ਹੈ ਜੀ ਤੁਹਾਡਾ?
विक्रम भट्ट।
ਵਿਕਰਮ ਭੱਟ ਜੀ, ਕਿਹੜੀ ਕੰਪਨੀ ਤੋਂ ਆਏ ਹੋ?
स्वराज महिंद्रा से।
ਸਵਰਾਜ ਮਹਿੰਦਰਾ ਤੋਂ ਆਏ ਹੋ। ਅੱਜ ਆਈਟੀਆਈ ਜਿਹੜੀ ਹੈ ਰਡਿਆਲਾ ਦੇ ਵਿੱਚ ਆਏ ਹੋ ਲੜਕੀਆਂ ਨੂੰ ਜੌਬ ਦੇ ਲਈ।
करेक्ट।
ਤੇ ਕਿੰਨੀਆਂ ਕੁ ਬੱਚੀਆਂ ਜੋ ਹੁਣ ਸਿਲੈਕਸ਼ਨ ਕੀਤੀਆਂ ਨੇ ਰੋਜ਼ਗਾਰ ਦੇ ਲਈ?
अभी तो हमारा प्रोसेस चल ही रहा है, बट हमारे पास 50 के आसपास सीटें हैं जो हम चाहेंगे कि यहाँ की जो लड़कियाँ हैं, जो इस आईटीआई से पढ़ के आई हैं, जिन्होंने आईटीआई करी है, वो हमारे साथ हमारी कंपनी में आएँ। और एक सुरक्षित एनवायरनमेंट है हमारे यहाँ और लड़कियों के लिए हमारे यहाँ इस समय
ਨਾਮ ਹੈ ਜੀ?
ਆਸ਼ਮਾ।
ਆਸ਼ਮਾ ਜੀ, ਕਿਹੜੀ ਕੰਪਨੀ ਤੋਂ ਆਏ ਹੋ?
ਟਾਈਨੋਰ ਕੰਪਨੀ ਤੋਂ ਆਇਆ ਮੈਂ ਤੇ ਮੇਰੇ ਸੁਨੀਤਾ ਮੈਮ ਨਾਲ ਆਏ।
ਅੱਛਾ, ਟਾਈਨੋਰ ਕੰਪਨੀ ਤੋਂ ਆਏ ਹੋ, ਬੱਚਿਆਂ ਨੂੰ ਜੌਬ ਦੇਣ ਆਏ ਹੋ?
ਹਾਂਜੀ।
ਰੋਜ਼ਗਾਰ ਮੇਲਾ ਆਈਟੀਆਈ ਦੇ ਵਿੱਚ ਚੱਲ ਰਿਹਾ ਹੈ ਰਡਿਆਲੇ ਜੀ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਬੱਚਿਆਂ ਨੂੰ, ਕੀ ਕਹਿਣਾ ਚਾਹੁੰਦੇ ਹੋ ਲੜਕੀਆਂ ਨੂੰ, ਖਾਸ ਕਰ ਲੜਕੀਆਂ ਦਾ ਜਿਹੜਾ ਜੌਬ ਮੇਲਾ ਚੱਲ ਰਿਹਾ, ਉਹਨਾਂ ਖਾਤਰ ਕੀ ਲੈ ਕੇ ਆਏ ਹੋ?
ਅਸੀਂ ਚਾਹੁੰਦੇ ਹਾਂ ਕਿ ਇੱਥੋਂ ਅਸੀਂ ਵਧੀਆ ਟੈਲੈਂਟ ਲੈ ਕੇ ਜਾਈਏ ਤੇ ਆਪਣੀ ਕੰਪਨੀ 'ਚ ਜਾ ਕੇ EMPLOY ਕਰੇ ਤੇ ਉਹਨਾਂ ਨੂੰ ਟ੍ਰੇਨਿੰਗ ਦੇਵਾਂਗੇ ਅਸੀਂ, ਵਧੀਆ ਟ੍ਰੇਨਿੰਗ ਦੇ ਕੇ ਉਸ ਤੋਂ ਬਾਅਦ ਇਹਨਾਂ ਨੂੰ ਕੰਮ ਜੌਬ ਓਪਰਚੁਨਿਟੀ ਦੇਵਾਂਗੇ।
ਕਈ ਜਿਹੜੇ ਮਾਪੇ ਨੇ ਬੱਚਿਆਂ ਨੂੰ, ਜਿਹੜੀ ਲੜਕੀਆਂ ਨੂੰ ਖਾਸ ਕਰਕੇ ਜੌਬ ਤੇ ਭੇਜਣ ਲਈ ਡਰਦੇ ਨੇ, ਪਰ ਜੌਬ ਮੇਲੇ ਦੇ ਵਿੱਚ ਜੇ ਆਪਾਂ ਗੱਲ ਕਰੀਏ 250 ਤੋਂ 300 ਬੱਚੀਆਂ ਜਿਹੜੀਆਂ ਨੇ ਉਰੇ ਜੌਬ ਕਰਨ ਦੇ ਲਈ ਆਏ ਆ, ਉਤਸ਼ਾਹ ਜਿਹੜਾ ਉਹਨਾਂ ਦੇ ਵਿੱਚ ਆ, ਹੌਸਲਾ ਅਫਜ਼ਾਈ ਦੇ ਲਈ ਕੀ ਕਹਿਣਾ ਚਾਹੋਗੇ ਲੜਕੀਆਂ ਨੂੰ?
ਸਰ, ਅਸੀਂ ਬਹੁਤ ਸਾਰੀ ਓਪਰਚੁਨਿਟੀਜ਼ ਲੈ ਕੇ ਆ ਰਹੇ ਹਾਂ ਉਹਨਾਂ ਲਈ ਤੇ ਉਹਨਾਂ ਲਈ ਬਹੁਤ ਸਾਰੀ ਸੇਫਟੀ ਫੈਸਿਲਿਟੀਜ਼ ਵੀ ਅਸੀਂ ਦੇਵਾਂਗੇ, ਜਿਵੇਂ ਆਉਣ ਜਾਣ ਦਾ ਬੱਸ ਫੈਸਿਲਿਟੀ ਦੇਵਾਂਗੇ ਸੋ that ਉਹਨਾਂ ਦੀ ਸੇਫਟੀ ਸਾਰੀ ਦੇਖੀ ਜਾਏਗੀ। ਬਾਕੀ ਹੋਰ ਵੀ ਬਹੁਤ ਸਾਰੀ ਸਹੂਲਤਾਂ ਨੇ ਜਿਹੜੀ ਅਸੀਂ ਪ੍ਰੋਵਾਈਡ ਕਰਾਂਗੇ ਕੰਪਨੀ ਵੱਲੋਂ ਤੇ ਆਹੀ ਮੈਂ ਕਹਿਣਾ।
ਹੁਣ ਤੱਕ ਕਿੰਨੀ ਕੁ ਜਿਹੜੀ ਲੜਕੀਆਂ ਨੂੰ ਇਸ ਆਈਟੀਆਈ ਦੇ ਵਿੱਚ ਤੁਸੀਂ ਜੌਬ ਦਵਾ ਚੁੱਕੇ ਹੋ, ਰੋਜ਼ਗਾਰ ਤੇ ਲਾ ਚੁੱਕੇ ਹੋ ਜੀ?
ਸਰ, ਇਦਾਂ ਆਪਣੇ ਕੋਲ ਰਿਕਾਰਡ ਨਹੀਂ ਹੈ, ਬਟ ਹਾਂ, ਅਸੀਂ ਇਹਨਾਂ ਨੂੰ ਟ੍ਰੇਨਿੰਗ ਤੇ ਬੁਲਾਉਂਦੇ ਹਾਂ, ਇਹਨਾਂ ਨੂੰ ਟ੍ਰੇਨ ਕਰਦੇ ਹਾਂ, ਉਸ ਤੋਂ ਬਾਅਦ ਅਸੀਂ ਆਪਣਾ EMPLOY ਕਰ ਲੈਂਦੇ ਹਾਂ ਆਪਣੀ ਕੰਪਨੀ 'ਚ ਇਹਨਾਂ ਨੂੰ।
ਕਿੱਥੋਂ ਆਏ ਹੋ ਤੁਸੀਂ?
ਖਰੜ।
ਅੱਛਾ, ਅੱਜ ਰੋਜ਼ਗਾਰ ਮੇਲੇ 'ਚ ਆਏ ਹੋ, ਜੌਬ ਦੇ ਲਈ ਆਏ ਹੋ, ਕਿਹੋ ਜਿਹਾ ਲੱਗ ਰਿਹਾ ਹੈ?
ਬਹੁਤ ਵਧੀਆ ਲੱਗ।
ਅਗਰ ਜੌਬ ਮਿਲਦੀ ਹੈ ਤਾਂ ਫਿਰ ਕਰੋਗੇ ਜੀ?
ਹਾਂਜੀ, ਜ਼ਰੂਰ।
ਕੀ ਕਹਿਣਾ ਚਾਹੁੰਦੇ ਹੋ?
ਕਿ ਐਵੇਂ ਦੇ ਜੌਬ ਮੇਲੇ ਹਰ ਜਗ੍ਹਾ ਲੱਗਣੇ ਚਾਹੀਦੇ ਆ ਤਾਂ ਕਿ ਪੂਰੇ ਸਾਡੇ ਯੂਥ ਨੂੰ ਸਪੋਰਟ ਮਿਲੇ ਇੱਕ ਤਰ੍ਹਾਂ ਦਾ ਤੇ ਸਾਰੇ EMPLOYMENT ਰਹਿਣ।
ਜੀ।
ਖਾਨਪੁਰ ਖਰੜ ਤੋਂ।
ਅੱਛਾ, ਖਾਨਪੁਰ ਖਰੜ ਤੋਂ। ਅੱਜ ਰੋਜ਼ਗਾਰ ਮੇਲਾ ਜਿਹੜਾ ਉਰੇ ਲੱਗਿਆ ਹੋਇਆ ਹੈ ਜੀ, ਹੈ ਨਾ, ਉਰੇ ਹੀ ਪੜ੍ਹੇ ਹੋ ਜੀ ਤੁਸੀਂ?
ਹਾਂਜੀ।
ਕੀ ਕੋਰਸ ਕਰਿਆ ਉਰੇ?
ਸੀਵਿੰਗ ਔਰ ਇੰਬਰੋਇਡਰੀ ਦਾ ਦੋਨੇ ਕੋਰਸ ਕੀਤੇ ਆ।
ਤੇ ਰੋਜ਼ਗਾਰ ਮੇਲੇ ਦੇ ਵਿੱਚ ਆਏ ਹੋ ਨੌਕਰੀ ਕਰਨ ਦੇ ਲਈ?
ਹਾਂਜੀ।
ਕਿਆ ਸਿਲੈਕਸ਼ਨ ਹੋ ਗਈ ਜੀ?
ਨਹੀਂ ਜੀ, ਹਜੇ ਇੰਟਰਵਿਊ ਨਹੀਂ ਦਿੱਤਾ।
ਹਾਂਜੀ।
ਪਹਿਲਾਂ ਜੋਬ ਕੀਤੀ ਹੈ 1 ਈਅਰ, ਐਕਸਪੀਰੀਅੰਸ ਹੈ ਹਾਂਜੀ।